ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਤੁਸੀਂ 10 ਤਰੀਕਿਆਂ ਦੀ ਵਰਤੋਂ ਕਰਕੇ ਕਰੋੜਪਤੀ ਬਣ ਸਕਦੇ ਹੋ। ਇਹ ਤਰੀਕੇ ਕਿਸੇ ਕਿਤਾਬ ਵਿੱਚੋਂ ਨਹੀਂ ਹਨ, ਇਹ ਰੂਲਸ ਜ਼ਿੰਦਗੀ ਨੇ ਸਿਖਾਏ ਹਨ ਉਹਨਾਂ ਲੋਕਾਂ ਨੂੰ ਜੋ ਜ਼ੀਰੋ ਤੋਂ ਸ਼ੁਰੂ ਹੋਏ ਤੇ ਅੱਜ ਕਰੋੜਾਂ ਵਿੱਚ ਖੇਡ ਰਹੇ ਹਨ। ਜੀਵਨ 'ਚ ਚੇਂਜ ਉਸ ਦਿਨ ਆਉਂਦਾ ਹੈ ਜਦੋਂ ਤੁਸੀਂ ਮਿਹਨਤ ਕਰਦੇ ਹੋ ਤੇ ਤੁਸੀਂ ਆਪਣੀ ਸੋਚ ਬਦਲ ਲੈਂਦੇ ਹੋ। ਚਲੋ ਗੱਲ ਕਰਦੇ ਹਾਂ ਪਹਿਲੇ ਤਰੀਕੇ ਬਾਰੇ। ਸਭ ਤੋਂ ਪਹਿਲਾਂ ਵੱਡੇ ਸੁਪਨੇ ਦੇਖਣਾ ਸ਼ੁਰੂ ਕਰੋ, ਕਿਉਂਕਿ ਜੇ ਸੁਪਨਾ ਛੋਟਾ ਹੋਵੇ ਤਾਂ ਐਨਰਜੀ ਵੀ ਛੋਟੀ ਹੋ ਜਾਂਦੀ ਹੈ। ਜਿਹੜਾ ਬੰਦਾ ਸੋਚ ਵੱਡੀ ਤੇ ਸਾਫ਼ ਰੱਖਦਾ ਹੈ, ਉਹ ਮਿਹਨਤ ਦੇ ਨਾਲ-ਨਾਲ ਵੱਡੇ ਸੁਪਨੇ ਵੀ ਪੂਰੇ ਕਰ ਲੈਂਦਾ ਹੈ। ਸੁਪਨੇ ਦੇਖਣ ਦਾ ਕੋਈ ਮੁੱਲ ਨਹੀਂ। ਤੁਹਾਡਾ ਕੰਮ ਸਿਰਫ ਸੁਪਨੇ ਦੇਖਣਾ ਅਤੇ ਉਹਨਾਂ ਨੂੰ ਮਿਹਨਤ ਦੇ ਨਾਲ ਪੂਰਾ ਕਰਨਾ ਹੈ। ਜਦੋਂ ਤੁਸੀਂ ਸੁਪਨੇ ਪੂਰੇ ਕਰ ਲੈਂਦੇ ਹੋ ਤਾਂ ਕਾਮਯਾਬੀ ਆਪਣੇ ਆਪ ਚੱਲ ਕੇ ਤੁਹਾਡੇ ਕਦਮਾਂ ਵਿੱਚ ਆਉਂਦੀ ਹੈ। ਸਿਰਫ ਲੋੜ ਹੈ ਸਹੀ ਦਿਸ਼ਾ ਦੀ। ਦੂਜਾ ਤਰੀਕਾ ਕਰੋੜਪਤੀ ਬਣਨ ਦਾ ਗੋਲਡਨ ਰੂਲ ਹੈ, ਕਦੇ ਵੀ ਇਨਕਮ ਦੇ ਇੱਕ ਸੋਰਸ ਤੇ ਡਿਪੈਂਡ ਨਾ ਰਹੋ। ਇਨਕਮ ਦੇ 3-4 ਸੋਰਸ ਬਣਾਓ। ਜਿਵੇਂ ਕਿ ਤੁਸੀਂ ਕਿਸੇ ਆਫਿਸ ਜਾਂ ਕੋਈ ਕੰਸਟਰਕਸ਼ਨ ਦਾ ਕੰਮ ਕਰਦੇ ਹੋ, ਤਾਂ ਉਸ ਦੇ ਨਾਲ ਨਾਲ ਤੁਹਾਨੂੰ ਕੋਈ ਸਾਈਡ ਬਿਜ਼ਨਸ ਵੀ ਕਰਨਾ ਚਾਹੀਦਾ ਹੈ। ਆਪਣੀ ਕਿਸੇ ਔਨਲਾਈਨ ਸਕਿੱਲ ਦੀ ਵਰਤੋਂ ਕਰਕੇ ਹੋਰ ਪੈਸੇ ਕਮਾਉਣੇ ਚਾਹੀਦੇ ਹਨ। ਜਿਵੇਂ ਕਿ ਤੁਸੀਂ ਹਾਊਸਵਾਈਫ ਹੋ, ਘਰ ਵਿੱਚ ਬੱਚੇ ਸੰਭਾਲਦੇ ਹੋ, ਤੁਸੀਂ ਘਰ ਦੇ ਕੰਮ ਕਰਨ ਦੇ ਨਾਲ ਨਾਲ YouTube 'ਤੇ ਕੋਈ ਵੀ ਕੁਕਿੰਗ ਚੈਨਲ ਬਣਾ ਸਕਦੇ ਹੋ ਅਤੇ ਹੋਰ ਪੈਸੇ ਕਮਾ ਸਕਦੇ ਹੋ। ਫੋਰ ਐਗਜ਼ਾਮਪਲ, ਜੇ ਦਰਖਤ ਦੀ ਇੱਕ ਟਾਹਣੀ ਹੋਵੇ ਤਾਂ ਦਰਖਤ ਟੁੱਟ ਕੇ ਡਿੱਗ ਸਕਦਾ ਹੈ, ਪਰ ਜੇਕਰ ਉਸ 'ਤੇ 5-6 ਟਾਹਣੀਆਂ ਹੋਣ ਤਾਂ ਉਹ ਸਟੋਰਮ ਆਏ ਵਿੱਚ ਵੀ ਖੜ੍ਹਾ ਰਹਿੰਦਾ ਹੈ। ਇਸੇ ਤਰ੍ਹਾਂ ਹੀ ਜੇਕਰ ਤੁਹਾਡੇ ਕੋਲ ਇਨਕਮ ਦਾ ਇੱਕ ਸੋਰਸ ਹੋਵੇਗਾ, ਫਿਊਚਰ ਵਿੱਚ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਘਬਰਾ ਸਕਦੇ ਹੋ। ਇਸ ਦੇ ਨਾਲ ਨਾਲ ਤੁਹਾਨੂੰ ਇਨਕਮ ਦੇ 3-4 ਸੋਰਸ ਬਣਾਉਣੇ ਚਾਹੀਦੇ ਹਨ, ਕਿਉਂਕਿ ਇਸ ਦੇ ਨਾਲ ਤੁਹਾਡਾ ਫਿਊਚਰ ਸਿਕਿਉਰ ਹੋ ਜਾਂਦਾ ਹੈ। ਤੀਜਾ ਤਰੀਕਾ, ਸਮਾਂ। ਸਮਾਂ ਰਾਜਾ ਹੈ, ਇਹ ਸਾਰੀ ਗੇਮ ਪਲਟਾ ਸਕਦਾ ਹੈ। ਆਪਾਂ ਨੂੰ ਹਮੇਸ਼ਾ ਇਸ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ। ਸਮੇਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਕਿਉਂਕਿ ਜੋ ਕਰੋੜਪਤੀ ਹੁੰਦੇ ਹਨ ਉਹ ਹਰ ਮਿੰਟ ਦੀ ਵੈਲਿਊ ਨੂੰ ਸਮਝਦੇ ਹਨ। ਅੱਜ ਕੱਲ੍ਹ ਸੋਸ਼ਲ ਮੀਡੀਆ, ਯੂਜ਼ਲੈਸ ਵੀਡੀਓਜ਼ ਇਹ ਦਿਮਾਗ ਨੂੰ ਖਰਾਬ ਕਰਦੇ ਹਨ, ਕਿਉਂਕਿ ਜਦੋਂ ਕੋਈ ਵੀ ਵਿਅਕਤੀ ਫੋਨ ਚਲਾਉਂਦਾ ਹੈ ਤਾਂ ਉਹ ਰੀਲਸ ਜਾਂ ਟਿਕਟੋਕ ਦੇਖਦਾ ਦੇਖਦਾ ਘੰਟਾ ਘੰਟਾ ਖਰਾਬ ਕਰ ਲੈਂਦਾ ਹੈ, ਜਿਸ ਦੇ ਨਾਲ ਉਹ ਆਪਣੇ ਕੰਮ ਦਾ ਕੀਮਤੀ ਸਮਾਂ ਨਸ਼ਟ ਕਰ ਲੈਂਦਾ ਹੈ। ਕਿਉਂਕਿ ਅੱਜ ਦੇ ਸਮੇਂ ਵਿੱਚ ਜੇ ਤੁਸੀਂ ਟਾਈਮ ਨੂੰ ਬਚਾ ਲਿਆ ਤਾਂ ਤੁਸੀਂ ਆਪਣਾ ਫਿਊਚਰ ਨੂੰ ਬਣਾ ਸਕਦੇ ਹੋ। ਤੁਹਾਨੂੰ ਪ੍ਰੈਕਟਿਸ ਕਰਨੀ ਚਾਹੀਦੀ ਹੈ। ਹਰ ਰੋਜ਼ 1 ਘੰਟਾ ਲਰਨਿੰਗ, 30 ਮਿੰਟ ਸਕਿੱਲਸ ਅਤੇ 1 ਘੰਟਾ ਹੈਲਥ ਨੂੰ ਦੇਣਾ ਚਾਹੀਦਾ ਹੈ। ਇਹ 3 ਘੰਟੇ ਤੁਹਾਨੂੰ 3 ਸਾਲ ਅੱਗੇ ਲੈ ਜਾਂਦੇ ਹਨ। ਚੌਥਾ ਤਰੀਕਾ, ਜੇ ਤੁਹਾਡੇ ਕੋਲ ਕੋਈ ਵੀ ਸਕਿੱਲ ਹੈ ਤਾਂ ਉਸ ਨੂੰ ਅੱਗੇ ਵਧਣ ਲਈ ਹਥਿਆਰ ਬਣਾਓ। ਸਕਿੱਲ ਉਹ ਤਾਕਤ ਹੈ ਜੋ ਕੋਈ ਤੁਹਾਡੇ ਕੋਲੋਂ ਖੋਹ ਨਹੀਂ ਸਕਦਾ। ਅੱਜ ਦੇ ਟਾਈਮ ਵਿੱਚ ਸਕਿੱਲ ਦਾ ਮਤਲਬ ਹੈ ਪੈਸਾ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਆਜ਼ਾਦੀ ਹੈ। ਜੇ ਤੁਹਾਡੇ ਕੋਲ ਕੋਈ ਵੀ ਸਕਿੱਲ ਹੈ, ਜਿਵੇਂ ਕਿ video editing, cooking, speaking, sales, communication, fitness training, ਤਾਂ ਤੁਸੀਂ ਇਸ ਦੀ ਵਰਤੋਂ ਕਰਕੇ ਲੱਖਾਂ ਰੁਪਏ ਕਮਾ ਸਕਦੇ ਹੋ। ਤੁਸੀਂ ਇਹਨਾਂ ਵਿੱਚੋਂ ਕੋਈ ਵੀ YouTube 'ਤੇ ਚੈਨਲ ਬਣਾ ਸਕਦੇ ਹੋ ਅਤੇ ਕੋਈ ਵੀ ਕੋਚਿੰਗ ਸੈਂਟਰ ਓਪਨ ਕਰ ਸਕਦੇ ਹੋ।
ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸਕਿੱਲ ਨਹੀਂ ਆਉਂਦੀ, ਤਾਂ ਤੁਸੀਂ ਇੱਕ ਸਕਿੱਲ ਨੂੰ 6 ਮਹੀਨੇ ਵਿੱਚ ਸਿੱਖ ਸਕਦੇ ਹੋ। ਤੁਸੀਂ ਆਪਣਾ ਫਿਊਚਰ ਚੇਂਜ ਕਰ ਸਕਦੇ ਹੋ। ਪੰਜਵਾਂ ਤਰੀਕਾ, ਪੈਸੇ ਨੂੰ ਇਨਵੈਸਟ ਕਰੋ। ਪੂਅਰ ਮਾਈਂਡਸੈਟ ਪੈਸੇ ਖਰਚਦਾ ਹੈ, ਰਿਚ ਮਾਈਂਡਸੈਟ ਪੈਸੇ ਇਨਵੈਸਟ ਕਰਦਾ ਹੈ। ਜੇਕਰ ਤੁਹਾਡੇ ਕੋਲ ਪੈਸੇ ਹਨ, ਤਾਂ ਉਹਨਾਂ ਨੂੰ ਇਨਵੈਸਟ ਕਰੋ। ਤੁਸੀਂ ਇਹ ਇਨਵੈਸਟਮੈਂਟ ਕਿਸੇ ਵੀ skills, stocks, mutual funds, business ideas, books ਜਾਂ ਕੋਚਿੰਗ ਵਿੱਚ ਕਰ ਸਕਦੇ ਹੋ। ਜੇਕਰ ਤੁਸੀਂ ਹਰ ਰੋਜ਼ 100 ਰੁਪਏ ਸੇਵ ਕਰਕੇ ਇਨਵੈਸਟ ਕਰੋ, ਤਾਂ 10 ਸਾਲਾਂ ਵਿੱਚ ਉਹ ਇੱਕ ਛੋਟਾ ਜਿਹਾ ਅਮਾਊਂਟ ਨਹੀਂ ਰਹਿੰਦਾ, ਉਹ ਇੱਕ ਫਿਊਚਰ ਸਿਕਿਉਰਿਟੀ ਬਣ ਜਾਂਦੀ ਹੈ। ਛੇਵਾਂ ਤਰੀਕਾ, ਚੰਗੇ ਮਿਹਨਤੀ ਲੋਕਾਂ ਨਾਲ ਰਹਿਣਾ ਸ਼ੁਰੂ ਕਰੋ। ਜੇ ਤੁਹਾਡੇ ਫਰੈਂਡ ਨੈਗੇਟਿਵ ਹਨ, ਤਾਂ ਤੁਸੀਂ ਵੀ ਨੈਗੇਟਿਵ ਹੋ ਜਾਂਦੇ ਹੋ। ਜੇ ਤੁਹਾਡਾ ਸਰਕਲ ਲੇਜ਼ੀ ਹੈ, ਤਾਂ ਤੁਸੀਂ ਵੀ ਲੇਜ਼ੀ ਹੋ ਜਾਓਗੇ। ਕਰੋੜਪਤੀ ਦੀ ਥਿੰਕਿੰਗ ਸਿੰਪਲ ਹੈ, ਜਿਨ੍ਹਾਂ ਨਾਲ ਰਹਿੰਦੇ ਹੋ ਉਹੀ ਤੁਹਾਡਾ ਫਿਊਚਰ ਬਣਾਉਂਦੇ ਹਨ। ਸਰਕਲ ਤੁਹਾਡੀ ਪਰਸਨੈਲਿਟੀ, ਇਨਕਮ, ਮਾਈਂਡਸੈਟ ਸਭ ਡਿਸਾਈਡ ਕਰਦਾ ਹੈ। ਸੱਤਵਾਂ ਤਰੀਕਾ, ਸੋਸ਼ਲ ਮੀਡੀਆ ਦੇ ਗੁਲਾਮ ਨਾ ਬਣੋ। ਜਦੋਂ ਅਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹਾਂ, ਤਾਂ ਸਾਡਾ ਕੀਮਤੀ ਸਮਾਂ ਖਰਾਬ ਹੋ ਰਿਹਾ ਹੁੰਦਾ ਹੈ, ਕਿਉਂਕਿ ਸਕਰੋਲਿੰਗ ਮਨ ਨੂੰ ਥਕਾ ਦਿੰਦੀ ਹੈ, ਮਾਈਂਡ ਡਲ ਹੋ ਜਾਂਦਾ ਹੈ, ਫੋਕਸ ਮਰ ਜਾਂਦਾ ਹੈ। ਪਰ ਜੇਕਰ ਅਸੀਂ ਇਸ ਦੀ ਸਹੀ ਵਰਤੋਂ ਕਰੀਏ, ਤਾਂ ਅਸੀਂ ਲੱਖਪਤੀ ਬਣ ਸਕਦੇ ਹਾਂ, ਕਿਉਂਕਿ ਕ੍ਰੀਏਟਰ, ਲਰਨਰ, ਬਿਲਡਰਸ ਉਹ ਸੋਸ਼ਲ ਮੀਡੀਆ ਨੂੰ ਟੂਲ ਵਾਂਗ ਯੂਜ਼ ਕਰਦੇ ਹਨ, ਕੰਜ਼ਿਊਮਰ ਨਹੀਂ। ਕ੍ਰੀਏਟਰ ਬਣੋ। ਅੱਠਵਾਂ ਤਰੀਕਾ, ਗੰਦੀਆਂ ਆਦਤਾਂ ਦਾ ਤਿਆਗ ਕਰੋ, ਕਿਉਂਕਿ small bad habits big damage ਕਰਦੀਆਂ ਹਨ। ਗੰਦੀਆਂ ਆਦਤਾਂ ਜਿਵੇਂ ਕਿ late night phone, gossip, overthinking, jealousy ਅਤੇ ਕੰਪੈਰੀਜ਼ਨ, ਇਹ ਆਦਤਾਂ ਤਰੱਕੀ ਦੇ ਰਾਹ ਵਿੱਚ ਰੋੜਾ ਹੁੰਦੀਆਂ ਹਨ। ਕਰੋੜਪਤੀ ਬਣਨਾ ਇੱਕ ਮਾਈਂਡਸੈਟ ਗੇਮ ਹੈ। ਬੈਡ ਹੈਬਿਟਸ ਮਾਈਂਡ ਨੂੰ ਗਰੀਬ ਰੱਖਦੀਆਂ ਹਨ। ਨੌਵਾਂ ਤਰੀਕਾ, ਰਿਸਕ ਲੈਣਾ ਸਿੱਖੋ। ਡਰ ਦੇ ਅੱਗੇ ਹੀ ਜਿੱਤ ਹੈ। ਰਿਸਕ ਨਾ ਲੈਣ ਵਾਲੇ ਬੰਦੇ ਸਮੁੰਦਰ ਕਦੇ ਨਹੀਂ ਪਾਰ ਕਰ ਸਕਦੇ। ਰਿਸਕ ਛੋਟਾ ਜਾਂ ਵੱਡਾ ਹੋਵੇ, ਉਹ ਤੁਹਾਨੂੰ ਗਰੋ ਕਰਨ ਵਿੱਚ ਮਦਦ ਕਰਦਾ ਹੈ। ਜਦੋਂ ਅਸੀਂ ਰਿਸਕ ਲੈਂਦੇ ਹਾਂ, ਤਾਂ ਸਾਡਾ ਐਕਸਪੀਰੀਅੰਸ ਬਣਦਾ ਹੈ। ਐਕਸਪੀਰੀਅੰਸ ਦੇ ਨਾਲ ਹੀ ਸਕਸੈਸ ਮਿਲਦੀ ਹੈ। ਹਰ ਕਰੋੜਪਤੀ ਨੇ ਰਿਸਕ ਲਿਆ ਹੈ। ਉਹ ਪਰਫੈਕਟ ਮੂਮੈਂਟ ਦੀ ਵੇਟ ਨਹੀਂ ਕਰਦੇ, ਉਹ ਸਟਾਰਟ ਕਰਦੇ ਹਨ। 10ਵਾਂ ਤਰੀਕਾ, ਡੇਲੀ ਰੂਟੀਨ। ਡੇਲੀ ਰੂਟੀਨ ਦਾ ਮਤਲਬ ਹੈ ਇੱਕ ਸਧਾਰਨ ਰੋਜ਼ਾਨਾ ਸਕੇਜੂਲ ਜੋ ਤੁਹਾਡੇ ਦਿਨ ਨੂੰ ਸ਼ੇਪ ਦਿੰਦਾ ਹੈ। ਕਰੋੜਪਤੀ ਅਤੇ ਸਕਸੈਸਫੁਲ ਲੋਕਾਂ ਦੀ ਇੱਕ ਹੀ ਗੱਲ ਅਜਿਹੀ ਹੁੰਦੀ ਹੈ, ਉਹਨਾਂ ਦਾ ਡੇਲੀ ਰੂਟੀਨ ਸਟਰੋਂਗ ਹੁੰਦਾ ਹੈ। ਬਿਨਾਂ ਰੂਟੀਨ ਦੇ ਐਨਰਜੀ ਖਰਚ ਹੁੰਦੀ ਹੈ, ਫੋਕਸ ਘਟਦਾ ਹੈ ਅਤੇ ਪ੍ਰੋਗਰੈਸ ਸਲੋ ਹੋ ਜਾਂਦੀ ਹੈ। ਦੋਸਤੋ, ਰੂਟੀਨ ਕੋਈ ਜੇਲ੍ਹ ਨਹੀਂ, ਇਹ ਤੁਹਾਡੀ ਆਜ਼ਾਦੀ ਹੈ। ਜਦ ਤੁਸੀਂ ਰੋਜ਼ ਉਹੀ ਛੋਟੀਆਂ ਜਿੱਤਾਂ ਲੈ ਕੇ ਅੱਗੇ ਵਧਦੇ ਹੋ, ਸਮਾਂ ਤੁਹਾਡਾ ਸਹਿਯੋਗੀ ਬਣ ਜਾਂਦਾ ਹੈ। ਇੱਕ ਮਜ਼ਬੂਤ ਰੂਟੀਨ ਤੁਹਾਨੂੰ ਐਨਰਜੀ, ਫੋਕਸ ਤੇ ਰਿਜ਼ਲਟ ਦਿੰਦਾ ਹੈ। ਇੱਕੋ ਹੀ ਹਥਿਆਰ ਜੋ ਆਰਡੀਨਰੀ ਨੂੰ ਐਕਸਟਰਾ ਆਰਡੀਨਰੀ ਬਣਾ ਸਕਦਾ ਹੈ। ਅੱਜ ਹੀ ਇੱਕ ਫੈਸਲਾ ਲਓ, ਅੱਜ ਤੋਂ ਮੈਂ ਇੱਕ ਰੂਟੀਨ ਫੋਲੋ ਕਰਾਂਗਾ, ਅਤੇ ਦੇਖੋ ਇੱਕ ਮਹੀਨੇ ਵਿੱਚ ਕਿੰਨਾ ਬਦਲਾਅ ਆਉਂਦਾ ਹੈ।
ਜੇ ਇਹਨਾਂ 10 ਤਰੀਕਿਆਂ ਵਿੱਚੋਂ ਤੁਹਾਨੂੰ ਕੋਈ ਵੀ ਇੱਕ ਤਰੀਕਾ ਵਧੀਆ ਲੱਗਿਆ ਹੋਵੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਜਾਣਨਾ ਹੀ ਨਹੀਂ, ਲਾਗੂ ਕਰਨਾ ਸ਼ੁਰੂ ਕਰੋ। ਯਾਦ ਰੱਖੋ, ਸਫਲਤਾ ਕਿਸਮਤ ਨਾਲ ਨਹੀਂ, ਰੂਲਸ ਅਤੇ ਡਿਸਿਪਲਿਨ ਦੇ ਨਾਲ ਮਿਲਦੀ ਹੈ। ਅੱਜ ਤੋਂ ਘੱਟੋ-ਘੱਟ ਇੱਕ ਤਰੀਕਾ ਚੁਣੋ ਅਤੇ ਉਸ ਨੂੰ ਅਗਲੇ 7 ਦਿਨਾਂ ਲਈ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ। ਇਹ ਛੋਟੀ ਜਿਹੀ ਸ਼ੁਰੂਆਤ ਹੀ ਤੁਹਾਨੂੰ ਵਿਕਾਸ ਦੇ ਰਸਤੇ ਤੇ ਲੈ ਕੇ ਜਾਵੇਗੀ। ਜੇ ਤੁਸੀਂ ਸੱਚਮੁੱਚ ਆਪਣੀ ਲਾਈਫ ਨੂੰ ਬਦਲਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਨੂੰ ਸੇਵ ਕਰੋ, ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਗਲੇ ਦਿਨਾਂ ਵਿੱਚ ਮੈਂ ਤੁਹਾਡੇ ਲਈ ਹੋਰ ਵੀ ਗਹਿਰੇ ਸੈਲਫ ਇੰਪਰੂਵਮੈਂਟ ਦੇ ਸੀਕ੍ਰੇਟਸ ਲੈ ਕੇ ਆਉਣ ਵਾਲੀ ਹਾਂ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।